ਓ ਯਾਰ, ਤਿੰਨ ਦਿਨ ਹੋ ਗਏ ਯਾਰ, ਗਾਹਕ ਹੀ ਨਹੀਂ ਟੱਕਰਦਾ ਕੋਈ। ਦੋ ਗਾਹਕ ਆਏ, ਉਹ ਵੀ ਨਹੀਂ ਚੱਜ ਦੇ। ਰੱਬਾ, ਅੱਜ ਚੱਜ ਦਾ ਗਾਹਕ ਭੇਜ ਦਿਓ ਬਸ। ਅੱਜ ਕਮਾਈ ਕਰਨੀ ਆ, ਸ਼ਾਮ ਨੂੰ ਪਨੀਰ ਦੀ ਸਬਜ਼ੀ ਖਾਣੀ ਆ ਆਪਾਂ ਬਸ। ਆਓ ਆਓ ਆਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਆ ਜੀ।
ਗਾਹਕ ਹੋ ਤੁਸੀਂ?
ਆਓ।
ਹਾਏ ਰੱਬਾ, ਇੰਨੀ ਜਲਦੀ ਸੁਣ ਲਈ।
ਅਪਲੇ ਆ ਦੋ।
ਆਪਣੇ
कपड़े दिखा दो।
ਹਾਂ, ਕੱਪੜੇ ਦਿਖਾਵਾਂਗੇ ਜੀ।
ਅੱਪਲ ਵਾਲੇ ਆਰਟੀਕਲ।
ਚੱਪਲ ਵਾਲੇ ਨਹੀਂ ਹੁੰਦੇ ਜੀ ਸਾਡੇ ਕੋਲੇ।
कपल वाले आर्टिकल दिखाओ।
ਆ ਅੱਪਲ ਹੀ ਅੱਪਲ ਦਾ ਮੈਂ ਇਹ ਆਏ ਨਹੀਂ, ਅੱਪਲ ਵਾਲੇ ਆ ਵਾ।
ਰੱਬਾ, ਸਵੇਰ ਦਾ ਇੱਕ ਗਾਹਕ ਭੇਜਿਆ, ਇੱਕ ਥੱਥਾ ਭੇਜਤਾ, ਉੱਤੋਂ ਹਿੰਦੀ ਬੋਲਣ ਵਾਲੀ ਭੇਜਤੀ। ਦੋਨਾਂ 'ਚ ਹੀ ਮੈਂ ਕਮਜ਼ੋਰ ਆ। ਦੇਖੋ ਭੈਣ ਜੀ, ਹਮਾਰੀ ਹਿੰਦੀ ਥੋੜੀ ਸੀ ਕਮਜ਼ੋਰ ਹੈਗੀ।
ਉਹ ਤਾਂ ਐਵੇਂ ਹੀ ਆ। ਔਰ ਮੇਰੀ ਗੱਲ ਸੁਣ, ਅੱਪਲ ਵਾਲੇ ਆਰਟੀਕਲ ਚਾਹੀਦੇ ਆ।
ਉਹ ਤੂੰ ਤਾਂ ਜਖਣਾ ਹੀ ਵੱਢੀ ਜਾਨਾ ਯਾਰ। ਮੈਂ ਇੱਕ ਮਿੰਟ ਭਰਜਾਈ ਨਾਲ ਤਾਂ ਗੱਲ ਕਰ ਲਾਂ। ਭਰਜਾਈ ਜੀ, ਗੱਲ ਸੁਣ ਲਓ, हमको हिंदी नहीं आती है, ठीक है? जो आपने बताना है पंजाबी में बताना है, हमने निकाल के दिखा देना है। ਤੂੰ ਜਿਹੜੀ ਗੱਲ ਬੋਲਣੀ ਆ ਸਿੱਧੀ ਬੋਲਣੀ ਆ, ਥੱਥਿਆ ਜਿਹਾ। ਅੱਜ ਕਸਟਮਰ ਹੋ ਤੁਸੀਂ?
ਹਾਂ, ਨਾਲੇ ਅਲਜਾਈ ਹਜੇ ਹੋਈ ਨਹੀਂ, ਇਹ ਇਹਦੀ ਐਂਡ ਆ।
ਉਹ ਹਾਂ, ਇਹ ਤਾਂ ਐਂਡ ਆ, ਵੈਸੇ ਤਾਂ ਐਂਡ ਹੀ ਆ ਜੀ।
ਇਹ ਐਂਡ।
मैं मैं फ्रेंड हूँ।
ਅੱਛਾ,
ਹਾਂ,
ਇਹ ਆਖਰੀ ਵਾਲੇ ਤਿੰਨ ਵਰਡ ਬੋਲਦਾ ਜੀ, ਅੱਗੇ ਵਾਲੇ ਐਫ ਆਰ ਆਈ ਬੋਲੇ ਹੀ ਨਹੀਂ ਇਹਨਾਂ ਨੇ। ਐਂਡ ਆ ਕਹਿੰਦਾ।
ਅੱਪਲ ਵਾਲੇ ਆਰਟੀਕਲ।
ਚੱਪਲ ਵਾਲੇ ਨਹੀਂ ਹੁੰਦੇ ਭਾਜੀ, ਨੋ।
ਅਸ ਯਾਰ, ਮੈਂ ਇਹਦਾ ਆਟਾ ਲਾ ਦੇਣਾ ਅਸ ਨਾ।
ਆਟਾ ਕਿੱਦਾਂ ਲਾ ਦੇਂਗਾ? ਮੈਂ ਰਾਸ਼ਨ ਵਾਲੀ ਦੁਕਾਨ ਤੇ ਖੜੇ ਆਪਾਂ ਯਾਰ।
ओ कपल वाले आर्टिकल।
ਕੱਪਲ ਵਾਲੇ ਆ, ਠੀਕ ਹੈ। ਆ ਲਓ, ਆ ਲਓ ਜੀ। ਆ ਵਾਲਾ ਨਾ ਬਹੁਤ ਸੋਹਣਾ ਜੀ, ਤੁਹਾਡੇ ਬਹੁਤ ਜਚੂਗਾ ਜੀ।
ਤੇ ਮੇਲੇ ਮੇਲੇ ਮੇਲੇ
ਓਏ ਪਾਏਗਾ ਤਾਂ ਹੀ ਪਤਾ ਲੱਗੂਗਾ।
ਇਹਨਾਂ ਦਾ ਤਾਂ ਲੱਗ ਗਿਆ, ਮੇਲਾ ਨਹੀਂ ਤਾਂ ਲੱਗਿਆ।
ਉਹ ਕਈਆਂ ਦੀ ਸ਼ਕਲ ਬੋਲਦੀ ਹੁੰਦੀ ਆ, ਕਈਆਂ ਦੀ ਅਕਲ ਵੀ ਘੱਟ ਹੀ ਹੁੰਦੀ। ਕਿਆ ਜੋਕ ਮਾਰਾ, ਰਾਈਮਿੰਗ ਬਣ ਗਈ।
ਅਰਾਂ ਉਹ
ਇਹ ਇਹ ਜਿਹੜਾ ਸਟੱਫ ਨਾ ਜੀ ਮੈਡਮ, ਇਹ ਸਪੈਸ਼ਲੀ ਨਾ ਮਤਲਬ ਮੁਲਾਇਮ ਕੱਪੜਾ ਹੈ, ਕਾਟਨ ਹੈ, ਕਾਟਨ, ਪਿਓਰ ਕਾਟਨ।
ਠੀਕ ਆ, ਪਤਾ ਲੱਗ ਗਿਆ, ਪਤਾ ਲੱਗ ਗਿਆ।
ਹਾਂਜੀ, ਹੋਰ ਤੁਸੀਂ ਕਿੱਥੋਂ?
लुधियाना।
ਮੈਂ ਵੀ ਲੁਧਿਆਣਾ।
ਪਿੱਛੇ ਹੋ ਜਾ ਇੱਥੇ। ਅਬਲੂ ਤਿਆਰ ਵਾਲਾ ਦੇ, ਅਬਲੂ ਤਿਆਰ
ਰੱਬ ਨੂੰ ਤਾਂ ਸਾਰੇ ਧਿਆਨ ਦੇ ਆ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਇਹਨੂੰ ਅਬਲੂ ਤਿਆਰ, ਅਬਲੂ ਉਹ ਤਿਆਰ।
ਬਬਲੂ, ਮੇਰਾ ਨਾਮ ਬਬਲੂ ਨਹੀਂ ਜੀ, ਸੁਰਿੰਦਰ ਹੈ ਜੀ। ਬਬਲੂ ਕਹੀ ਜਾਂਦਾ, ਇਹ ਬੜਾ ਨੋਟੀ ਹੋ ਗਿਆ।
ओ गबरू मुटियार। यार कुछ समझ ही नहीं आ रहा इनको।
ਇਹ ਨਾ ਜੀ ਜੇਪੀ ਪੰਜਾਬੀ ਦਾ ਸਭ ਤੋਂ ਬੈਸਟ ਗੱਭਰੂ ਮੁੰਡਾ।
ਕਰ ਲਓ ਕਰ ਲਓ ਬਾਈ, ਚੇਂਜ ਕਰ ਲਓ ਕਰ ਲਓ। ਉਹ ਚੇਂਜ ਕਰਨਗੇ ਨਾ, ਕਰ ਲਓ।
ਮੈਂ ਤਾਂ ਇੰਜ ਕਰਨ ਜਾ ਰਿਹਾ ਸੀ ਆਨਾ ਮੈਂ।
ਹਾਂ ਹਾਂ, ਬਾਲਾ ਹੱਟਾ ਕੱਟਾ ਗੱਭਰੂ ਇਹ ਜੀ ਮੁਟਿਆਰ।
ठीक है,
ਇਹ ਨਾ ਜੀ ਤੁਹਾਡੇ ਐਂ ਲੱਗਣਾ ਜਿਵੇਂ ਬਣਿਆ ਹੀ ਤੁਹਾਡੇ ਵਾਸਤੇ। ਤੁਹਾਡੀ ਨਾ क्या बोलते होते हैं वो हिंदी में मुझे बता, मुस्कुराहट जो होती है ना वो तो ਘੈਂਟ होती।
ਉਹ ਤਾਂ ਮੈਂ ਸ਼ੁਰੂ ਤੋਂ ਹੀ ਆਸੌਖਾਂ, ਸ਼ੁਰੂ ਤੋਂ ਹੀ ਆਸੌਖਾਂ।
ਥੱਥਾ ਬੜਾ ਔਖਾ ਨਾ ਤੇਰਾ। ਹਾਂ ਬੜਾ ਔਖਾ ਤੇਰਾ ਬਾਈ, ਕਬਜ਼ ਰਹਿੰਦੀ ਲੱਗਦੀ ਤੈਨੂੰ।
ਹਾਂ, ਤੇ ਉਹ ਨਾ ਥੋੜੀ ਜੀ
ऐसे नहीं बोल सकते।
आपको पता है कब्ज क्या होती है? ਪੰਜਾਬੀ ਸਿਖਾਤੀ ਫਿਰ ਹੈ। ਓਏ
ਸਾਈਜ਼ ਨਾ ਅੱਧਾ ਥੋੜਾ ਜਿਹਾ,
ਸਾਡਾ ਕੋਈ ਅੱਡਾ ਨਹੀਂ ਹੁੰਦਾ ਭਰਾਵਾ, ਇੱਕ ਸ਼ੋਰੂਮ ਸਾਡਾ ਈਸਟਵੁੱਡ ਆ ਜੀ, ਇੱਕ ਇੱਥੇ ਬਸ।
ਅੱਧਾ ਨਹੀਂ ਸਾਈਜ਼। ਆ ਜਾ ਆਜ।
ਖਾਜ ਹੁੰਦੀ ਵੀ ਕਰ ਦੋ ਜੀ ਖਾਜ, ਤੁਸੀਂ ਨਾਲ ਆਏ ਹੋ।
ਓਏ ਹੁਰਕ ਨਹੀਂ ਕਹਿ ਰਿਹਾ ਮੈਂ।
ਹਾਂ
ओ वो कह रहे हैं साइज बड़ा चाहिए यार।
ਹਾਂ ਹਾਂ,
ਦੁਬਾਰਾ ਬੋਲੀ, ਦੁਬਾਰਾ ਬੋਲਿਓ।
ओ यार बड़ा साइज चाहिए।
ਹਾਏ ਤੇਰੇ ਲਈ ਤਾਂ ਮੈਂ ਅੱਠ ਐਕਸਲ ਦੇ ਦਾਂ, ਮੈਨੂੰ ਪਹਿਲੀ ਵਾਰ ਕਿਸੇ ਨੇ ਯਾਰ ਕਿਹਾ। ਓਏ ਤੱਤਿਆ ਮੈਨੂੰ ਯਾਰ
ਵੀਰਾ ਵੀਰਾ ਕਹਿੰਦੇ, ਵੀਰਾ ਕਹਦੇ ਇਹਨੂੰ,
ओ ओए ओ बस इतना जज्बाती।
ਕਹਿ ਗਈ ਓਏ।
हाँ
ਵੀਰਾ ਕਹਿ ਇਹਨੂੰ ਵੀਰਾ।
वीर जी बड़ा साइज चाहिए।
ਹੈ ਨਹੀਂ ਸਾਡੇ ਐਮ ਤੋਂ ਉੱਤੇ ਸਾਈਜ਼ ਨਹੀਂ ਹੁੰਦਾ।
ओ यार दिखा दो।
ਹਾਏ ਆਲਾ ਸੱਤ ਐਕਸਲ, ਆਲਾ ਅੱਠ ਐਕਸਲ, ਆਲਾ ਨੌਂ ਐਕਸਲ। ਚੱਕ ਚੱਕ ਉੱਥੇ ਰਜਿਸਟਰੀ ਪਈ ਆ, ਚਲੀਏ।
ਇੱਧਰ ਇੱਧਰ ਇੱਧਰ,
ਮੈਂ ਜਜ਼ਬਾਤੀ ਹੋ ਗਿਆ, ਕਿਸੇ ਨੇ ਮੈਨੂੰ ਅੱਜ ਤੱਕ ਯਾਰ ਨਹੀਂ ਨਾ ਕਿਹਾ ਵੀਰੇ। ਆ ਲੈ ਵੀਰੇ, ਹੋਰ ਬੜੇ ਆਰਟੀਕਲ ਹੈਗੇ ਨੇ, ਆਹ ਦੇਖ।
ਇਹਦੇ ਇਹਦੇ
ਓਏ ਹੋਏ ਹੋਏ ਸਰਦਾਰ ਜੀ, ਆ ਸਰਦਾਰਨੀ, ਆ ਦੇਖੋ ਕਿੰਨਾ ਸੋਹਣਾ।
ठीक हो?
मैडम जी इधर देखो ना, आप आप जो इधर देखोगे ना ये बहुत ਘੈਂਟ हैगा।
हाँ। हम्म।
आपको पता है ਘੈਂਟ क्या वो किसको बोलते हैं?
ਇਹਨੂੰ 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 ਮੈਂ ਦਿੰਦੇ ਆ।
मुझको बोलते हैं। ਓਏ ਇਹਨੂੰ ਕੁਪੋਸ਼ਿਤ ਕਹਿੰਦੇ ਆ, ਭੁੱਖ ਮਰੀ ਇਹਨੂੰ ਕਹਿੰਦੇ ਆ, ਗਰੀਬ ਇਹਨੂੰ ਕਹਿੰਦੇ ਆ, ਰੋਟੀ ਨਹੀਂ ਮਿਲਦੀ ਛੇ ਛੇ ਮਹੀਨੇ। ਆ ਬਾਹਾਂ ਦੇਖੋ, ਕਾਨੇ ਵਰਗੀਆਂ ਬਾਹਾਂ ਦੇਖੋ। ਮੈਡਮ ਜੀ क्या देखा इसको आपने? ਐਂਡ ਬਣਾ, ਉਹ ਫਰੈਂਡ ਬਣਾ ਲਿਆ ਹੈ।
ਇਹਦੀ ਉਮਰ ਇੰਨੀ ਆ, ਉਮਰ ਇੰਨੀ ਲੈ ਲਈ, ਉਮਰ ਇੰਨੀ ਆ।
ਉਹ ਸਾਡੇ ਕੋਲ ਨਹੀਂ ਰਹਿੰਦੀ, ਉਹ ਪਿੰਡ ਗਈ ਹੋਈ ਹੈ।
ओ एज कितनी है?
ਹਾਂ,
ਮੈਂ ਤੁਸੀਂ ਪੁੱਛ ਰਹੇ, ਇੱਧਰ ਆ ਦੱਸਦਾ, ਇੱਧਰ ਆ।
मैं नहीं पूछ।
ਇੰਨੀ ਆ, ਐ ਉੱਛਿਆ ਵਾ, ਇੰਨੀ ਆ
ਤੈਨੂੰ ਕੋਈ ਦੱਸਾਂ ਓਏ, ਤੈਨੂੰ ਕੋਈ ਦੱਸਾਂ
ਇਹਦੀ ਉਮਰ। ਇਹ ਈ ਹਾਲ ਹੋਣੀ ਆ। ਥਰਟੀ ਥ੍ਰੀ, ਥਰਟੀ ਥ੍ਰੀ, ਥਰਟੀ ਥ੍ਰੀ ਆ, ਥਰਟੀ।
ਕਿੱਦਾਂ ਕਿੱਦਾਂ ਸਮਝ ਗਈ ਤੇਰੀ ਗੱਲ ਹੈ? ਆ ਸਾਡੇ ਵੀ ਟੱਟੀ ਫਰੀ ਆ, ਭਾਵੇਂ ਨਾਲ ਜੋ ਮਰਜ਼ੀ ਚੱਕ ਲਾ।
ਆਪਣੇ ਆਇਆ ਤੇਰੇ ਇੱਥੇ ਆਪਣੇ ਅਕਲਾ
ਓਏ ਸੱਚ ਤੂੰ ਗੱਭਰੂ ਵਾਲੀ ਟੀ-ਸ਼ਰਟ ਲੈ ਕੇ ਗਿਆ ਸੀ ਇੱਕ ਪਹਿਲਾਂ, ਹੈਂ?
ਅੰਦਰ ਆ, ਅੰਦਰ।
अंदर अ- अंदर अंदर अंदर।
ਅੰਦਰ ਰੱਖ ਕੇ ਆਇਆ?
ਹਾਂ, ਅੱਧਾ ਅੱਧਾ ਇੱਧਰ ਆ ਤੂੰ।
ਕੋਈ ਨਹੀਂ, ਖੜੇ ਰਹੋ ਜੀ, ਮੈਂ ਲੰਘ ਜੂੰਗਾ। ਖੜੇ ਰਹੋ ਤੁਸੀਂ, ਲੰਘ ਜੂੰਗਾ ਮੈਂ। ਖੜੇ ਰਹੋ, ਮੈਂ ਲੰਘ ਜੂੰਗਾ। ਕਿੱਥੇ ਰੱਖਿਆ ਯਾਰ? ਮੈਂ ਦੇਖ,
ਉਹ ਪਿਆ ਉਹਦੇ ਉਹਦੇ
ਇੱਕੋ ਹੀ ਆ ਨਾ।
ਚੱਕ ਮੂੰਹ ਚੱਕ।
ਉਹ ਯਾਰ ਇੱਕੋ ਹੀ ਸੀਗਾ ਨਾ, ਦੋ ਤਾਂ ਨਹੀਂ ਹੈ।
ਇਹ ਸਾਲੇ ਜਖਣਾ ਵੱਢ ਗਏ ਮੇਰੀ, ਸਾਰਾ ਹੀ ਸਮੇਟ ਗਏ। ऐसे करके मैं हिंदी नहीं बोलता होता हूँ, लूटा जाता हूँ हर बारी। ਉਹ ਸਾਲਿਓ, ਇਹ ਵੀ ਲੈ ਜਾਣੀ ਸੀਗੀ ਕੱਲੀ ਮੁਟਿਆਰ, ਕੀ ਕਰੋਗੇ?